ਜੇ ਕਣਕ ਨੂੰ ਦੇਖਿਆ ਜਾਵੇ, ਸੁੱਕੀ ਪਈ ਹੈ ਜੀ, ਨਹੀਂ ਤਾਂ ਪਾਣੀ ਬਹੁਤ ਹੋਣਾ ਸੀ ਜੀ।
ਥੱਲੇ ਪਤਾ ਗੱਲ ਕੀ ਆ?
ਹਾਂਜੀ।
ਥੱਲੇ ਕਣਕ ਆ।
ਹਾਂਜੀ, ਸਾਰੀ ਮੂਕ ਦਰਸ਼ਕ ਬਣੀ ਹੋਈ ਹੈ। ਤੁਸੀਂ ਦੇਖੋ, ਦੂਜੇ ਪਾਸੇ ਪੁਲਿਸ ਦੀ ਗੱਡੀ ਵੀ ਸ਼ਾਇਦ ਨਜ਼ਰ ਆਊਗੀ, ਪਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਇੱਥੇ ਬਿਲਕੁਲ ਨਹੀਂ ਦਿਖ ਰਹੀਆਂ, ਕਿਉਂਕਿ ਉਹ ਕਹਿੰਦੇ ਕਈ ਘੰਟਿਆਂ ਤੋਂ ਜਿਹੜੀ ਅੱਗ ਲੱਗੀ ਹੋਈ ਹੈ ਇਧਰੋਂ। ਬਾਈ ਜੀ, ਤੁਹਾਨੂੰ ਕਿੰਨੇ ਕੁ ਵਜੇ ਖਬਰ ਮਿਲੀ ਹੈ ਜੀ ਇਹਦੀ?
ਮੈਂ ਤਾਂ ਹੁਣ ਆਇਆ ਜੀ, ਜੇ ਥੋੜਾ ਚਿਰ ਹੋਇਆ ਮੈਨੂੰ ਆਏ ਨੂੰ।
ਅੱਛਾ ਜੀ।
ਮੈਂ ਐਸਐਸਐਫ 'ਚ ਕੰਮ ਕਰਦਾ।
ਜੀ।
ਮੈਂ ਹੁਣੇ ਜੇ ਗੇੜਾ ਮਾਰ ਕੇ ਆਇਆ ਤੇ ਗੱਡੀ ਨੂੰ ਅੱਗ ਲੱਗੀ ਸੀ ਤੇ ਮੈਂ ਉਹਨਾਂ ਨੂੰ ਕੀਤਾ, ਫਾਇਰ ਬ੍ਰਿਗੇਡ ਕੀਤਾ ਫੋਨ।
ਜੀ।
ਫਾਇਰ ਬ੍ਰਿਗੇਡ ਵਾਲੇ ਆ ਰਹੇ ਆ।
ਤੇ ਇੱਕ ਇਹ ਤੁਹਾਡੇ ਹਿਸਾਬ ਨਾਲ ਕਿੰਨਾ ਕੁ ਚਿਰ ਹੋ ਗਿਆ ਜੀ, ਦੱਸਿਆ ਕਿਸੇ ਨੇ? ਕਿਉਂਕਿ ਜਿਸ ਹਿਸਾਬ ਨਾਲ ਲੱਗ ਰਹੀ ਹੈ, ਇਸ ਹਿਸਾਬ ਨਾਲ ਤਾਂ ਕਈ ਘੰਟੇ ਹੋ ਗਏ ਲੱਗਦੇ।
ਗੱਡੀ ਜੀ ਕੱਲ ਪਰਸੋਂ ਦੀ ਗੱਡੀ ਨੂੰ ਅੱਗ ਲੱਗੀ ਆ।
ਅੱਛਾ, ਅੱਗਾਂ ਹੀ ਸੁਲਗੀ ਜਾ ਰਹੀ ਹੈ ਜੀ?
ਕੱਲ ਪਰਸੋਂ ਦੀ ਗੱਡੀ ਅੱਗ ਲੱਗੀ ਆ, ਵਿੱਚ ਕਣਕ ਆ।
ਹਾਂਜੀ।
ਉਹਦਾ ਕਰਕੇ ਗੱਡੀ ਨੂੰ ਅੱਗ ਫੜਨ ਡਈ ਮਿੰਟੋ ਮਿੰਟ।
ਨਹੀਂ, ਪਰ ਕੱਲ ਦੀ ਕੋਈ ਫਾਇਰ ਬ੍ਰਿਗੇਡ, ਪਰਸੋਂ ਦੀ ਕੋਈ ਫਾਇਰ ਬ੍ਰਿਗੇਡ
ਨਹੀਂ ਆਈ। ਫਾਇਰ ਬ੍ਰਿਗੇਡ ਆਉਂਦੀ ਹੈ, ਬੁਝਾ ਕੇ ਜਾਂਦੀ ਆ ਅੱਗ।
ਇਹ ਤਾਂ ਲੱਗਦਾ ਨਹੀਂ ਜੀ, ਕਿਉਂਕਿ ਜੇ ਕਣਕ ਨੂੰ ਦੇਖਿਆ ਜਾਵੇ, ਸੁੱਕੀ ਪਈ ਹੈ ਜੀ, ਨਹੀਂ ਤਾਂ ਪਾਣੀ ਬਹੁਤ ਹੋਣਾ ਸੀ ਜੀ।
ਥੱਲੇ ਪਤਾ ਗੱਲ ਕੀ ਆ?
ਹਾਂਜੀ।
ਥੱਲੇ ਕਣਕ ਆ।
ਹਾਂਜੀ।
ਕਣਕ ਕਰਕੇ ਅੱਗ ਫੜਦੀ ਕਣਕ।
ਜੀ।
ਤਾਂ ਕਿ ਗੱਡੀ ਵਿੱਚੋਂ ਸੜੀ ਆ, ਕਣਕ ਸਾਰੀ ਥੱਲੇ ਵਗ ਗਈ ਆ, ਉਹਦਾ ਕਰਕੇ।
ਪਰ ਬਲਾਸਟ ਹੋਣ ਦਾ ਖਤਰਾ ਤਾਂ ਨਹੀਂ ਹੈਗਾ ਮੂਹਰੋਂ, ਜਿਵੇਂ ਟੈਂਕੀ ਟੂੰਕੀ ਫਟ ਜੇ ਤੇਲ ਦੀ?
ਹੈਗਾ ਤੇ ਬਲਾਸਟ ਤਾਂ ਹੈਗਾ, ਖਤਰਾ ਤਾਂ ਹੈਗਾ।
ਖਤਰਾ ਤਾਂ ਹੈ ਨਾ?
ਖਤਰਾ ਤਾਂ ਹੈਗਾ, ਪਰ ਇਹ ਆ ਵੀ ਅੱਗ ਹੁਣ ਕੀਤਾ ਵੀ ਉਹਨੂੰ ਫਾਇਰ ਬ੍ਰਿਗੇਡ ਨੂੰ ਕੀਤਾ ਫੋਨ।
ਹਾਂਜੀ।
ਹੁਣ ਆ ਰਹੇ ਆ, ਹੁਣ ਅੱਗ ਬੁਝਾਉਣ ਦਾ ਵੀ।
ਪਰ 3 ਦਿਨ ਜੇ ਹੋ ਗਏ ਜੀ, ਇੱਕ ਅਚੰਭਾ ਜਿਹਾ ਨਹੀਂ ਲੱਗ ਰਿਹਾ ਵੀ 3 ਦਿਨ ਹੋ ਗਏ ਅੱਗ ਲੱਗੀ ਨੂੰ ਵੀ ਕੋਈ?
ਨਹੀਂ ਜੀ, ਪਹਿਲਾਂ ਵੀ ਅੱਗ ਬੁਝਾਈ ਆ।
ਅੱਛਾ ਜੀ।
ਅੱਗ ਬੁਝਾਈ ਹੈ ਇਹਦੀ ਗੱਡੀ ਦੀ।
ਫੇਰ ਉੱਠ ਖੜਦੀ।
ਨਹੀਂ, ਫਾਇਰ ਬ੍ਰਿਗੇਡ ਆਉਂਦੀ ਆ।
ਹਾਂਜੀ।
ਅੱਗ ਬੁਝਾ ਕੇ ਜਾਂਦੀ ਆ, ਫੇਰ ਅੱਗ ਉੱਠ ਪੈਂਦੀ ਵਿੱਚੋਂ ਫੇਰ, ਕਿਉਂਕਿ ਟਰੱਕ ਦੀ ਲੱਕੜ ਆ, ਉਹਦਾ ਕਰਕੇ ਅੱਗ ਫੜਨ ਡਈ ਆ।
ਰੂੜੀ ਦੀ ਅੱਗ ਹੁੰਦੀ ਹੈ ਨਾ ਜਿੱਦਾਂ, ਇਸ ਤਰ੍ਹਾਂ ਇਹਦੀ ਅੱਗ ਜਿਹੜੀ ਹੁੰਦੀ ਨਾ।
ਹਾਂ। ਹੁਣ ਵੇਖੋ, ਵਿੱਚ ਕਣਕ ਆ, ਕਣਕ ਵਿੱਚ ਜਦੋਂ ਕਣਕ ਸੜਦੀ ਆ, ਕਣਕ ਅੱਗ ਫੜਦੀ ਆ।
ਹਾਂਜੀ।
ਉਹਦਾ ਕਰਕੇ ਅੱਗ ਲੱਗੀ, ਹੋਰ ਕੋਈ ਗੱਲ ਨਹੀਂ ਗੀ।
ਪਰ ਇਸ ਤਰੀਕੇ ਨਾਲ, ਚਲੋ ਠੀਕ ਆ ਜੀ, ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜੇ ਮੌਕੇ ਤੇ ਮੌਜੂਦ ਆਫੀਸਰ ਨੇ, ਉਹਨਾਂ ਨੇ ਵੀ ਕਿਹਾ ਵੀ ਇਹਨੂੰ 2 ਦਿਨ ਹੋ ਗਏ, ਤਕਰੀਬਨ 3 ਦਿਨ ਅੱਗ ਲੱਗੀ ਨੂੰ। ਔਰ ਅੱਗ 'ਚ ਦੇਖੋ, ਕਹਿੰਦੇ ਕਣਕ ਆ ਜਿਹੜੀ, ਉਹ ਅੱਗ ਜਿਹੜੀ ਸੁਲਗਦੀ ਆ। ਤੁਸੀਂ ਇੱਧਰ ਦਿਖਾਓ, ਆਪਣੇ ਰਾਹੁਲ ਜੀ, ਉੱਧਰ ਦਿਖਾਓ, ਉੱਥੇ ਦੇਖੋ ਥੱਲਿਓਂ ਵੀ ਉੱਧਰੋਂ ਬਿਲਕੁਲ। ਔਰ ਇੱਥੇ ਪ੍ਰੈਸ਼ਰ ਟੈਂਕ ਆ, ਜਿਹਦੇ ਨਾਲ ਆਪਣੇ ਏਅਰ ਪ੍ਰੈਸ਼ਰ ਜਿਹੜਾ ਟੈਂਕ ਹੁੰਦਾ, ਥੋੜਾ ਦੂਰ ਰਹਿ ਕੇ ਕਰਿਓ ਕਿਉਂਕਿ। ਔਰ ਦੇਖੋ, ਇਹ ਜਿਹੜਾ ਟਰੱਕ ਦੀ ਜਿਹੜੀ ਗੱਡੀ ਦੀ ਬਾਡੀ ਆ, ਲੱਕੜ ਲੱਕੜ ਮੇਰੇ ਹਿਸਾਬ ਨਾਲ ਸਾਰੀ ਸੜ ਗਈ ਔਰ ਲੋਹਾ ਲੋਹਾ ਸ਼ਾਇਦ ਜਿਹੜਾ ਬਚ ਗਿਆ ਵਾ। ਔਰ ਅੰਦਰੋਂ ਜਿਹੜੀਆਂ ਕਣਕ ਦੀਆਂ ਬੋਰੀਆਂ ਨੇ, ਉਹ ਇਸੇ ਤਰੀਕੇ ਨਾਲ ਹੀ ਲਗਾਤਾਰ ਸੜ ਰਹੀਆਂ। ਔਰ ਤੇਲ ਦਾ ਜਿਹੜਾ ਟੈਂਕ ਹੈ, ਥੋੜਾ ਦੂਰ ਹੋ ਕੇ ਸਾਈਡ ਤੇ ਹੋ ਜਾਓ ਪਲੀਜ਼। ਸੋ ਮੈਂ ਕੈਮਰਾਮੈਨ ਨੂੰ ਵੀ ਕਹੂੰਗਾ ਵੀ ਥੋੜਾ ਦੇਖ ਕੇ ਪਿੱਛੇ ਆਓ, ਇੱਧਰ ਅੱਗੇ ਅੱਗੇ ਆਓ, ਇੱਥੋਂ ਦੂਰ ਆ ਜਾਓ। ਔਰ ਤੁਸੀਂ ਦੇਖੋ ਇੱਥੇ ਕਿਵੇਂ ਕੋਲਾ ਬਣ ਚੁੱਕੀ ਹੈ ਇਹ। ਔਰ ਫਰੰਟ ਤੋਂ ਮੈਂ ਕਹੂੰਗਾ ਕੈਮਰਾਮੈਨ ਨੂੰ ਦਿਖਾਉਣ, ਥੋੜਾ ਦੂਰ ਕਰਕੇ ਦਿਖਾਓ। ਔਰ ਤੁਸੀਂ ਦੇਖੋ ਕਿਸ ਤਰ੍ਹਾਂ ਅੱਗ ਦੀਆਂ ਜਿਹੜੀਆਂ ਲਪਟਾਂ ਨੇ, ਕਿਉਂਕਿ ਹਵਾ ਦੇ ਦਬਾਅ ਨਾਲ ਔਰ ਉਹ ਕਹਿੰਦੇ ਜਿਸ ਤਰ੍ਹਾਂ ਬਈ ਆਪਣੇ ਤੂੜੀ ਦੇ ਕੋਠੇ ਨੂੰ ਜਾਂ ਕਿਸੇ ਪਿੰਡ ਦੇ ਵਿੱਚ ਪਈ ਰੂੜੀ ਨੂੰ ਜਾਂ ਕਿਸੇ ਇਦਾਂ ਦੀ ਵਸਤੂ ਨੂੰ ਅੱਗ ਲੱਗ ਜੇ ਵੀ ਜਿਹੜੀ ਉਹ ਮੁੜ ਮੁੜ ਸੁਲਗਦੀ ਆ ਪਾਣੀ ਪਾਉਣ ਨਾਲ। ਪਰ ਇਹ ਵਿਸ਼ਵਾਸ ਨਹੀਂ ਹੋ ਰਿਹਾ ਵੀ 3 ਦਿਨਾਂ ਤੋਂ ਅੱਗ ਲੱਗੀ ਹੋਈ ਆ ਔਰ ਫਾਇਰ ਬ੍ਰਿਗੇਡ ਦੀ ਗੱਡੀ ਆ ਰਹੀ ਆ ਔਰ ਅੱਗ ਬੁਝ ਜਾਂਦੀ ਆ, ਫੇਰ ਉੱਠ ਖੜਦੀ ਆ, ਅੱਗ ਬੁਝ ਜਾਂਦੀ, ਫੇਰ ਉੱਠ ਖੜਦੀ ਆ। ਬਟ ਪਤਾ ਨਹੀਂ ਜੀ, ਇਹ ਤਾਂ ਹੁਣ ਮੌਕਾ ਦੇਖ ਕੇ ਤਾਂ ਇਸ ਤਰ੍ਹਾਂ ਲੱਗਦਾ, ਤੁਸੀਂ ਅੰਦਰੋਂ ਦੇਖੋ ਤਾਂ ਕੱਖ ਨਹੀਂ ਬਚਿਆ ਜੀ ਇਸ ਟਰੱਕ ਦਾ। ਔਰ ਬੋਰੀਆਂ ਦੇਖੋ ਜਿਹੜੀਆਂ ਸਰਕਾਰੀ ਨੇ, ਔਰ ਟਾਇਰ ਦੇਖੋ ਇਹਦੇ, ਮਤਲਬ ਕੁਝ ਵੀ ਨਹੀਂ ਬਚਿਆ ਜੀ, ਸਭ ਕੁਝ ਸੜ ਕੇ ਸਵਾਹ ਹੋ ਗਿਆ। ਔਰ ਨਵੀਂ ਕਣਕ ਹੈ ਔਰ ਸਾਰੀ ਦੇਖੋ ਇੱਕ ਪਾਸੇ ਦੀ ਬਾਡੀ ਜਿਹੜੀ ਬਚੀ ਹੋਈ ਆ, ਪਰਲੇ ਪਾਸੇ ਤੁਸੀਂ ਦੇਖੀ ਸੀ ਬਾਡੀ ਬਿਲਕੁਲ ਸੜ ਕੇ ਸਵਾਹ ਹੋ ਚੁੱਕੀ ਸੀ। ਔਰ ਮੈਂ ਕੈਮਰਾਮੈਨ ਨੂੰ ਕਹੂੰਗਾ ਥੋੜਾ ਦੂਰ ਹੋ ਕੇ ਹੀ ਕਰੇ, ਕਿਉਂਕਿ ਅੱਗ ਦਾ ਕੰਮ ਆ ਔਰ ਕੁਝ ਨਹੀਂ ਪਤਾ ਕਿਹੜੇ ਟਾਈਮ ਕੀ ਹੋ ਜਾਣਾ। ਸੋ ਅੰਦਰੋਂ ਦੇਖੋ ਪੂਰਾ ਜਿਹੜਾ ਸੜ ਕੇ ਸਵਾਹ ਹੋ ਚੁੱਕਾ, ਔਰ ਗੱਡੀ ਦਾ ਨੰਬਰ PB 6Q 3455 ਹੈ। ਔਰ ਇਹ ਕੰਟਰੈਕਟ ਵਾਲੇ ਵੀ ਹੋ ਸਕਦੇ ਨੇ, ਕਿਸੇ ਦੀ ਪਰਸਨਲ ਵੀ ਹੋ ਸਕਦੀ ਹੈ ਕੋਈ ਗੱਡੀ ਆਮ ਜਿਹੜੀ ਇੱਥੇ ਲੱਗੀ, ਜਿਹੜੀਆਂ ਹੁੰਦੀਆਂ ਨੇ ਠੇਕੇ ਤੇ ਗੱਡੀਆਂ ਕੀਤੀਆਂ ਹੁੰਦੀਆਂ। ਔਰ ਇਹ ਤੋਂ ਅੱਗੇ ਵੀ ਕਣਕ ਦੇ ਜਿਹੜੇ ਟਰੱਕ ਭਰ ਕੇ ਜਿਹੜੇ ਖੜੇ ਨੇ ਗੋਦਾਮਾਂ ਕੰਨੀ ਜਾ ਰਹੇ। ਔਰ ਦੂਸਰੇ ਪਾਸੇ ਦੇਖੋ ਲੋਕ ਵੀ ਰੋਡ ਤੋਂ ਉਸ ਪਾਰ ਇੱਧਰ ਨੂੰ ਆ ਰਹੇ ਆ ਔਰ ਆਵਾਜਾਈ ਪੂਰੀ ਚੱਲ ਰਹੀ ਹੈ। ਹੁਣ ਦੇਖੋ ਇਸ ਤੋਂ ਅੱਗੇ ਕੀ ਹੋ ਸਕਦਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ, ਕਿਉਂਕਿ ਪ੍ਰਸ਼ਾਸਨ ਵੀ ਜਿਹੜਾ ਫਾਇਰ ਬ੍ਰਿਗੇਡ ਦੀ ਵੇਟ ਕਰ ਰਿਹਾ। ਔਰ ਕਿੰਨੀ ਕੁ ਦੇਰ ਲੱਗਦੀ ਹੈ ਜੀ ਵੈਸੇ ਫਾਇਰ ਬ੍ਰਿਗੇਡ ਨੂੰ ਜੀ?
ਦੇਖੋ ਜੀ, ਕੋਈ 10-15 ਮਿੰਟ ਹੀ ਲੱਗ ਸਕਦੇ ਆ ਆਉਣੇ ਉਹਨੇ।
ਜੀ।
ਉਹਨੂੰ ਮੈਂ ਫੋਨ ਕੀਤਾ ਸੀ, ਆਂਦੇ ਵੀ 2 ਮਿੰਟ 'ਚ ਅਸੀਂ ਆ ਰਹੇ ਹਾਂ।
ਜੀ।
ਮੈਂ ਇੱਥੇ ਖੜਾ ਉਹਦੀ ਵੇਟ ਕਰ ਰਿਹਾ ਵੀ ਅੱਗ ਬੁਝਾ ਕੇ ਮੈਂ ਜਾਂਦਾ ਇੱਥੋਂ।
ਹਾਂ ਹਾਂ, ਨਹੀਂ ਠੀਕ ਹੈ ਜੀ।
ਮੇਰੇ SSF 'ਚ ਮੈਂ ਕੰਮ ਕਰਦਾ।
ਹਾਂ ਹਾਂ, ਨਹੀਂ ਨਹੀਂ, ਜ਼ਰੂਰੀ ਹੈ ਜੀ ਜਿਹੜੀ ਗੱਲ।
ਮੈਂ ਇਸ ਗੱਡੀ ਨੂੰ ਮੈਂ ਸੋਚਣ ਡਿਆ ਵੀ ਲਾਗੋਂ ਹੋਰ ਕਿਸੇ ਦੀ ਗੱਡੀਆਂ ਨਿਕਲਦੀਆਂ, ਕਿਸੇ ਹੋਰ ਗੱਡੀ ਕਿਸੇ ਦਾ ਨਾ ਨੁਕਸਾਨ ਹੋ ਜੇ, ਉਹਦਾ ਕਰਕੇ ਮੈਂ ਮੌਕੇ ਤੇ ਖੜਾ ਵਾਂ।
ਕਿਸੇ ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਜਿਵੇਂ ਤੇਲ ਦਾ ਟੈਂਕ ਖੁੱਲਾ ਜੀ, ਉਹ
ਹਾਂਜੀ, ਨਹੀਂ ਟੈਂਕ ਜਿਹੜਾ ਉਹ ਕੱਲ੍ਹ ਦੀ ਪਰਸੋਂ ਦੀ ਗੱਡੀ ਲੱਗੀ, ਅੱਗ ਲੱਗੀ ਆ, ਉਹ ਆਉਂਦੇ ਆ, ਅੱਗ ਬੁਝਾ ਜਾਂਦੇ ਆ, ਅੱਗ ਬੁਝ ਜਾਂਦੀ ਆ ਥੱਲਿਓਂ ਫਿਰ।
ਹਾਂਜੀ, ਨਹੀਂ ਨਹੀਂ, ਮਤਲਬ ਟੈਂਕ ਦੇ ਵਿੱਚ ਤੇਲ ਤੂਲ ਹੈ ਨਹੀਂ ਤੁਹਾਡੇ ਹਿਸਾਬ ਨਾਲ?
ਤੇਲ ਨਹੀਂ ਹੋਗਾ, ਤੇਲ ਤਾਂ ਖਤਮ ਹੋ ਗਿਆ, ਤੇਲ ਦਾ ਕਰਕੇ ਤੇ ਅੱਗ ਲੱਗੀ ਹੋਊ ਥੱਲਿਓਂ। ਹੁਣ ਉਹ ਦੱਸਦੇ ਵੀ ਲਾਗੋਂ ਕਦੇ ਪੈਲੀ ਵਾਲੀ ਤੇ ਪੈਲੀ 'ਚ ਅੱਗ ਆਈ ਆ, ਇੱਧਰੋਂ ਅੱਗ ਆਈ ਆ, ਅੱਗ ਆ ਕੇ ਇੱਥੇ ਗੱਡੀਆਂ ਕਣਕ ਦੀਆਂ ਭਰੀਆਂ ਖੜੀਆਂ ਸੀ, ਜਿਨ੍ਹਾਂ ਕਰਕੇ ਅੱਗ ਫੜੀ ਗਈ। ਇੱਥੇ ਗੱਡੀ ਨੇ ਫੜ ਲਈ ਗੱਡੀ ਗਾਂਹ ਪਿਛਾਂਹ, ਕਿਉਂਕਿ ਗੱਡੀਆਂ ਜਿਹੜੀਆਂ ਸੀ ਸਾਰੀਆਂ ਖੜੀਆਂ ਸੀ ਇਕੱਠੀਆਂ, ਜਿਹ 'ਚੋਂ ਇਸ ਗੱਡੀ ਨੂੰ ਅੱਗ ਲੱਗੀ।
ਸੋ ਤੁਸੀਂ ਦੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹੂੰਗਾ ਦੇਖੋ ਅੱਜ ਕੱਲ੍ਹ ਜਿਹੜਾ ਇਹ ਅੱਗ ਦਾ ਦੌਰ ਆ, ਜਿਹੜਾ ਕਣਕ ਦੇ ਬਾਅਦ ਚੋਂ ਜਦੋਂ ਤੂੜੀ ਵਗੈਰਾ ਕੱਢ ਲੈਂਦੇ ਆ, ਜਿਹੜੀ ਇਹ ਜਿਹੜੇ ਪਿੱਛੇ ਥੱਲੇ ਜੜਾਂ ਬਚ ਜਾਂਦੀਆਂ, ਰੂਟਸ ਬਚ ਜਾਂਦੇ, ਉਹਨਾਂ ਨੂੰ ਜਿਹੜੀ ਅੱਗ ਲਾਉਣ ਦਾ ਜਿਹੜਾ ਸਿਲਸਿਲਾ। ਔਰ ਤੁਸੀਂ ਦੇਖ ਸਕਦੇ ਹੋ ਇਹ ਅੱਗ ਇੰਨੀ ਕੁ ਜਾਨਲੇਵਾ ਵੀ ਕਈ ਜਾਨਾਂ ਜਾ ਚੁੱਕੀਆਂ। ਪਿਛਲੇ ਦਿਨਾਂ 'ਚ ਵੀ ਤੁਸੀਂ ਖਬਰਾਂ ਸੁਣੀਆਂ ਹੋਣੀਆਂ, ਫੈਮਿਲੀ ਦੀਆਂ ਫੈਮਿਲੀ ਖਤਮ ਹੋ ਚੁੱਕੀ। ਔਰ ਤੁਸੀਂ ਦੇਖੋ ਜਿਹੜੇ ਦਰਖਤ ਤੱਕ ਟੇਢੇ ਹੋ ਗਏ ਔਰ ਖੜੀਆਂ ਗੱਡੀਆਂ ਸੀ, ਕਿਉਂਕਿ ਲਾਈਨ ਅਪ ਹੋ ਜਾਂਦੀਆਂ ਨੇ ਜਦੋਂ ਇਹਨਾਂ ਦੀ ਟਰਨ ਆਉਂਦੀ, ਇਹਨਾਂ ਨੇ ਵੇਟ ਕਰਨਾ ਹੁੰਦਾ, ਸਾਈਲੋ ਬਿਲਕੁਲ ਸਾਹਮਣੇ ਆ। ਔਰ ਤੁਸੀਂ ਦੇਖੋ ਵੀ ਦਰਖਤ ਤੱਕ ਇਹਨਾਂ ਨੇ ਕਰਤੇ ਔਰ ਅੱਗ ਲਾ ਕੇ ਭੁੱਲ ਜਾਂਦੇ ਨੇ, ਔਰ ਅੱਗ ਕਿਤੇ ਮਰਜ਼ੀ ਚੜ੍ਹ ਜੇ। ਔਰ ਉਹੀ ਅੱਗ ਦੇਖੋ ਖੇਤਾਂ ਕੰਨੀ ਆਉਂਦੀ ਹੋਈ ਇੱਥੋਂ ਦੀ, ਬਿਲਕੁਲ ਉਹਨਾਂ ਦੀ ਗੱਲ ਸੱਚ ਆ ਇਹ, ਇੱਥੋਂ ਦੀ ਚੜ੍ਹਦੀ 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 ਇਹਨੂੰ ਟਰੱਕ ਨੂੰ ਪੈ ਗਈ। ਬਹੁਤ ਹੀ ਮੰਦਭਾਗੀ ਘਟਨਾ ਔਰ ਪ੍ਰਸ਼ਾਸਨ ਨੂੰ ਵੀ ਇਸ ਤੇ ਥੋੜਾ ਐਕਸ਼ਨ ਲੈਣਾ ਚਾਹੀਦਾ, ਕਿਉਂਕਿ ਇਸ ਤਰੀਕੇ ਨਾਲ ਜਿਹੜੀ ਅੱਜ ਕੱਲ੍ਹ ਅੱਗ ਲੱਗ ਰਹੀ ਔਰ ਇੰਨਾ ਧੂੰਆਂ ਹੋ ਰਿਹਾ, ਰੋਡ ਤੇ ਦਿਖਦਾ ਨਹੀਂ, ਉਹਦੀ ਵਜ੍ਹਾ ਨਾਲ ਐਕਸੀਡੈਂਟ ਹੁੰਦੇ, ਉਹਦੀ ਵਜ੍ਹਾ ਨਾਲ ਇਦਾਂ ਦੀਆਂ ਹੈਪਨ ਹੁੰਦੀਆਂ ਨੇ। ਔਰ ਤੁਸੀਂ ਗਨੀਮਤ ਇਹ ਜਾਣੋ ਵੀ ਇਹਦੀ ਬਲਾਸਟ ਨਹੀਂ ਹੋਇਆ, ਨਹੀਂ ਤਾਂ ਕੋਈ ਨਾ ਕੋਈ ਬੰਦਾ ਇਹਦੇ ਲਪੇਟੇ 'ਚ ਆ ਸਕਦਾ, ਜਿਹੜੀਆਂ ਗੱਡੀਆਂ ਕੋਲੇ ਜਾ ਰਹੀਆਂ ਉਹ ਵੀ ਲਪੇਟੇ 'ਚ ਆ ਸਕਦੀਆਂ ਸੀ। ਪਰ ਦੇਖੋ ਅੱਗੇ ਗਾਂਹ ਕੀ ਹੋ ਰਿਹਾ। ਔਰ ਦੇਖੋ, ਜੇ ਅੱਗ ਬੁੱਝੇ ਤਾਂ ਚੰਗੀ ਹੀ ਗੱਲ ਆ, ਪਰ ਉਹ ਕਹਿੰਦੇ ਵੀ ਅੱਗ ਇੰਨੀ ਕੁ ਸੁਲਗ ਰਹੀ ਆ ਵੀ ਚਾਹ ਕੇ ਵੀ ਅੱਗ ਨਹੀਂ ਬੁੱਝ ਸਕਦੀ, ਕਿਉਂਕਿ ਟੈਂਕੀਆਂ ਆਉਂਦੀਆਂ ਨੇ ਪਾਣੀ ਦੀਆਂ ਭਰੀਆਂ, ਉਹ ਡੋਲ ਦਿੰਦੇ ਆ, ਫਿਰ ਅੱਗ ਉੱਠ ਖੜਦੀ ਆ, ਬੁੱਝ ਜਾਂਦੀ ਆ, ਵੀ ਸੁਲਗਦੀ ਆ ਵਿੱਚੋਂ। ਸੋ ਇਹ ਤਾਂ ਹੁਣ ਸਮਾਂ ਜਦੋਂ ਬੁਝਾਉਣ ਵਾਲੀ ਫਾਇਰ ਬ੍ਰਿਗੇਡ ਆਏਗੀ ਉਦੋਂ ਹੀ ਪਤਾ ਲੱਗੇਗਾ ਵੀ ਸ਼ਾਇਦ ਕੀ ਹੋਵੇਗਾ। ਉਸ ਤੋਂ ਪਹਿਲਾਂ ਤਾਂ ਅਸੀਂ ਦੱਸ ਨਹੀਂ ਸਕਦੇ। ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਗੁਰਪ੍ਰੀਤ ਤੇ ਰਾਹੁਲ ਦੇ ਨਾਲ ਭੁਪਿੰਦਰ ਗਰੇਵਾਲ, dailypostpunjabi, Batala.